ਅੱਜ ਚੌਦਾਂ ਫਰਵਰੀ ਦੋ ਹਜ਼ਾਰ ਪੱਚੀ ਦਾ ਦਿਨ ਆ ਭਰਾਵੋ। ਅੱਜ ਬਾਈ ਇੰਦਰਜੀਤ ਸਿੰਘ ਤੇ ਬਾਈ ਗੁਰਦੀਪ ਸਿੰਘ। ਬਾਈ ਗੁਰਦੀਪ ਤਾਂ ਆਇਆ ਨਹੀਂਗਾ, ਸੌਦਾ ਕਰਕੇ ਗਏ ਸੀ। ਤਿੰਨ ਕੁ ਦਿਨ ਹੋਏ ਪਹਿਲਾਂ ਤੁਹਾਨੂੰ ਉਹਦੇ ਕਰੇ?
ਪਰਸੋਂ ਹੀ ਕਰਿਆ।
ਪਰਸੋਂ ਕਰਿਆ ਹਨਾ? ਹਾਂ, ਇੰਦਰਜੀਤ ਸਿੰਘ, ਗੁਰਦੀਪ ਸਿੰਘ ਬਾਈਆਂ ਦੇ ਪਿੰਡ ਸਵੱਦੀ ਖੁਰਦ, ਖੁਰਦੀ ਹੈ ਨਾ? ਪਿੰਡ ਸਵੱਦੀ ਖੁਰਦ, ਜ਼ਿਲ੍ਹਾ ਲੁਧਿਆਣਾ ਤੋਂ ਬਾਈ ਆਏ ਆ। ਨਾਲ ਬਾਈ ਵਰਗੇ ਆਇਆ ਸੁਖਪ੍ਰੀਤ ਤੇ ਬਾਈ ਵਰਗਿਆਂ ਦਾ ਨਾਮ ਤਰਸੇਮ ਸਿੰਘ ਛੀਨਾਵਾਲ ਖੁਰਦ ਤੋਂ। ਇਹਨਾਂ ਨੂੰ ਫਾਰਮ ਟਰੈਕ ਪੰਤਾਲੀ ਸੇਲ ਕਰਿਆਗਾ, ਦੋ ਹਜ਼ਾਰ ਤੇਰਾਂ ਮਾਡਲ। ਜਰੂਰ ਬਾਈਆਂ ਨੂੰ ਵਧਾਈਆਂ ਦਿਓ, ਸਾਡੇ ਵੱਲੋਂ ਵੀ ਬਹੁਤ ਬਹੁਤ ਬਾਈਆਂ ਨੂੰ ਵਧਾਈਆਂ ਵੜੈਚ ਦੀ ਟੀਮ ਵੱਲੋਂ। ਫਾਰਮ ਟਰੈਕ ਪੰਤਾਲੀ, ਕਾਫੀ ਭਰਾਵਾਂ ਦੇ ਫੋਨ ਵੀ ਆ ਰਹੇ ਆ ਪਿਛਲੇ ਦਿਨ ਤੋਂ। ਇਹਦੀ ਜ਼ਿਆਦਾ ਡਿਮਾਂਡ ਸੀ ਟਰੈਕਟਰ ਦੀ, ਸਾਡੇ ਕੋਲੇ ਆਈ ਇੱਕ ਟਰੈਕਟਰ ਹੀ ਸੀਗਾ ਇਹ, ਪਹਿਲਾਂ ਤਾਂ ਕਿਤੇ ਆਇਆ ਨਹੀਂਗਾ। ਦੋ ਹਜ਼ਾਰ ਤੇਰਾਂ ਮਾਡਲ ਇਹ ਟਰੈਕਟਰ ਬਾਈਆਂ ਨੂੰ ਸੇਲ ਕਰ ਚੁੱਕਿਆ ਹੈਗਾ। ਕਦੋਂ ਹੋਰ ਕੋਈ ਨਵਾਂ ਟਰੈਕਟਰ ਆਇਆ ਤਾਂ ਭਰਾਵੋ ਤੁਹਾਨੂੰ ਅਸੀਂ ਵੀਡੀਓ ਬਣਾ ਕੇ ਦੱਸਾਂਗੇ। ਦੋ ਹਜ਼ਾਰ ਤੇਰਾਂ ਮਾਡਲ ਟਰੈਕਟਰ ਇਹ ਸੇਲ ਹੋ ਚੁੱਕਿਆ ਹੈਗਾ। ਬਾਈ ਵਰਗੇ ਟਰੈਕਟਰ ਲਿਆ ਚੁੱਕਿਆ ਇੰਦਰਜੀਤ ਵਰਗੇ ਤੇ ਬਾਈ ਗੁਰਦੀਪ ਵਰਗੇ। ਪਿੰਡ ਸਵੱਦੀ ਖੁਰਦ ਇਹ ਟਰੈਕਟਰ ਸੇਲ ਹੋ ਕੇ ਜਾ ਚੁੱਕਿਆ। ਵਧਾਈਆਂ ਬਾਈ ਸਾਡੇ ਵੱਲੋਂ ਹੈ ਤੁਹਾਨੂੰ, ਬਹੁਤ ਬਹੁਤ ਵਧਾਈਆਂ ਜੀ। ਹਾਂ, ਤੇ ਆ ਇੱਧਰ ਮਾਰ ਦਿਓ ਕੈਮਰਾ। ਫਾਰਮ ਟਰੈਕ ਪੰਤਾਲੀ ਸੇਲ ਕਰਿਆਗਾ, ਦੋ ਹਜ਼ਾਰ ਤੇਰਾਂ ਮਾਡਲ ਦਾ ਟਰੈਕਟਰ ਇਹ। ਇਹ ਇਹਦੇ ਵਾਸਤੇ ਕਾਫੀ ਫੋਨਸ ਆਏ ਆ। ਇਹ ਟਰੈਕਟਰ ਪਤਾ ਨਹੀਂ ਸਾਡੇ ਕੋਲੇ ਆਈ ਘੱਟ ਆ, ਇਹਦੀ ਡਿਮਾਂਡ ਬਹੁਤ ਸੀਗੀ ਸਾਡੇ ਕੋਲੇ। ਮੰਨ ਲਓ ਕਿੱਦਾਂ ਦੇ ਕੰਮ ਕਰਨ ਲੱਗੇ, ਪਹਿਲਾ ਟਰੈਕਟਰ ਹੀ ਆਇਆ ਮੇਰੇ ਹਿਸਾਬ ਨਾਲ ਇਹ। ਇਹ ਟਰੈਕਟਰ ਇੱਕ ਵਾਰੀ ਅਸੀਂ ਸੇਲ ਕਰਤਾ। ਜੇ ਹੋਰ ਸਾਡੇ ਕੋਲ ਕੋਈ ਟਰੈਕਟਰ ਆਇਆ ਤਾਂ ਤੁਹਾਨੂੰ ਜ਼ਰੂਰ ਵੀਡੀਓ ਬਣਾ ਕੇ ਦੱਸਾਂਗੇ। ਤੇ ਸਾਡੇ ਕੋਲ ਹੋਰ ਬਹੁਤ ਸਾਰੇ ਟਰੈਕਟਰ ਆਏ ਆ। ਇਹ ਟਰੈਕਟਰ ਖਰੀਦਣ ਲਈ ਤਾਂ ਤੁਸੀਂ ਸੰਪਰਕ ਕਰ ਸਕਦੇ ਹੋ। ਕਿਵੇਂ ਛੱਤੀ ਤੀਹ ਸਪੈਸ਼ਲ ਐਡੀਸ਼ਨ ਖੜਾ ਗਾ ਤੇ ਸਾਡੇ ਕੋਲ ਸਵਰਾਜ ਅੱਠ ਸੌ ਪਚਵੰਜਾ ਖੜਾ ਗਾ, ਥ੍ਰੀ ਸਪੀਡ ਵਾਲੇ ਖੜੇ ਆ, ਨੌਂ ਸੌ ਉਣਹੱਤਰ ਖੜੇ ਆ, ਹੋਰ ਕਾਫੀ ਗਿਣਤੀ 'ਚ ਟਰੈਕਟਰ ਖੜੇ ਆ। ਜੇ ਇਹ ਟਰੈਕਟਰ ਖਰੀਦਣੇ ਆ ਤਾਂ ਤੁਸੀਂ ਸੰਪਰਕ ਕਰ ਸਕਦੇ ਹੋ। ਸਪੈਸ਼ਲ ਐਡੀਸ਼ਨ ਦੋ ਹਜ਼ਾਰ ਵੀਹ ਮਾਡਲ, ਬਹੁਤ ਸਾਫ ਸੁਥਰਾ ਟਰੈਕਟਰ ਆ। ਅਰਜਨ ਅਰਜਨ ਖੜੇ ਆ, ਅਰਜਨ ਨੋਵੋ ਖੜੇ ਆ, ਅਰਜਨ ਮੈਟ ਖੜੇ ਆ, ਹਰੇਕ ਤਰ੍ਹਾਂ ਦੇ ਅਰਜਨ ਜ਼ਰੂਰ ਖੜੇ ਆ। ਜੇ ਇਹਨੇ ਟਰੈਕਟਰ ਖਰੀਦਣੇ ਤਾਂ ਜਲਦ ਸੰਪਰਕ ਕਰ ਲਓ। ਪਿੰਡ ਭਾਈ ਬਖਤੌਰ, ਡਿਸਟ੍ਰਿਕਟ ਬਠਿੰਡਾ 'ਚ ਤੁਸੀਂ ਇਹ ਟਰੈਕਟਰ ਖਰੀਦ ਕੇ ਲਿਜਾ ਸਕਦੇ ਹੋ। ਧੰਨਵਾਦ, ਵੀਡੀਓ ਨੂੰ ਅੱਗੇ ਸ਼ੇਅਰ ਕਰਨਾ।